ਪੰਜਾਬ ਇਨਸਾਈਡ ਦੇ ਉੱਪਰ ਤੁਹਾਡਾ ਸਵਾਗਤ ਹੈ ਮੈਂ ਪਰਮੇਸ਼ ਸਿੰਘ ਵਿਦਵਾਲੀ ਇਸ ਸਮੇਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਇੱਕ ਅਹਿਮ ਟਿੱਪਣੀ ਸਾਹਮਣੇ ਆਈ ਆ ਜੋ ਕਿਸਾਨ ਬਾਰਡਰਾਂ ਦੇ ਉੱਪਰ ਬੈਠੇ ਹੋਏ ਉਹਨਾਂ ਨੂੰ ਲੈ ਕੇ ਖਾਸ ਟਿੱਪਣੀ ਸਾਹਮਣੇ ਆਈ ਆ ਕਿ ਜੋ ਪੂਰਾ ਰਸਤਾ ਇਹ ਬਲੌਕ ਕੀਤਾ ਹੋਇਆ ਹੈ ਹਾਈ ਕੋਰਟ ਦਾ ਕਹਿਣਾ ਹੈ ਕਿ ਰਸਤਾ ਹਰਿਆਣਾ ਸਰਕਾਰ ਦੇ ਵੱਲੋਂ ਬਲੌਕ ਕੀਤਾ ਹੋਇਆ ਹੈ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਹਰਿਆਣਾ ਸਰਕਾਰ ਇਹ ਪੂਰਾ ਰਸਤਾ ਸਾਫ਼ ਕਰੇ ਤੇ ਸੜਕ ਨੂੰ ਚੱਲਦਾ ਕਰੇ ਹਾਈ ਕੋਰਟ ਦਾ ਵੀ ਕਹਿਣਾ ਹੈ ਕਿ ਜੋ ਪੂਰਾ ਕਿਸਾਨ ਜਿੱਥੇ ਬੰਦੀਆਂ ਨੇ ਉਹਨਾਂ ਦੀਆਂ ਮੰਗਾਂ ਕੇਂਦ ਸਰਕਾਰ ਜੁੜੀਆਂ ਹੋਈਆਂ ਇਸ ਕਰਕੇ ਉਹਨਾਂ ਨੂੰ ਦਿੱਲੀ ਜਾਂ ਦਿੱਤਾ ਜਾਵੇ ਗੱਲਬਾਤ ਕਰਦੇ ਆਂ ਹਰਿਆਣਾ ਦੇ ਕਿਸਾਨ ਆਗੂ ਅਮੰਨਿਉ ਦੇ ਨਾਲ ਕਿ ਆਖਰਕਾਰ ਉਹਨਾਂ ਦੇ ਸਭ ਨੂੰ ਲੈ ਕੇ ਕੀ ਕਹਿਣਾ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਇੱਕ ਟਿੱਪਣੀ ਸਾਹਮਣੇ ਆਈ ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ ਜੀ ਦੇਖੋ ਅਭੀ ਮੈਨੂੰ ਲੱਗਦਾ ਪਹਿਲੇ ਪੂਰੀ ਉਸ ਤੋਂ ਪਰਨਾ ਪੂਰੀ ਉਸ ਨੂੰ ਸਮਝਣਾ ਜ਼ਰੂਰੀ ਹੈ ਹਮ ਐਗਜ਼ੈਕਟਲੀ ਪੂਰੀ ਟਿੱਪਣੀ ਕੀ ਹੈ पहले उसको जानना जरूरी है लेकिन जहाँ तक मुझे पता लगा अभी हाईकोर्ट ने ये कहा है की भाई उनको दिल्ली जाने दिया जाए और हरियाणा सरकार देखिए शांतिपूर्ण आंदोलन करना सबका अधिकार है और लोकतांत्रिक तरीके से जी। और उसका उस, उस अधिकार का दमन करने का कार्य हरियाणा सरकार ने किया था तो देखते हैं पहले माननीय हाईकोर्ट जी के माननीय हाईकोर्ट के आदेश हाई केवल पूरी पब्बी आ जाए उसके बाद उसको देख के पूरा पढ़ के फिर मुझे लगता है कोई टिप्पणी करना ठीक रहेगा जी लग रहा है कि जेडी गल किसान शुरुआत तो कह रहे सी कि रास्ता किसानों ने सगों हरियाणा सरकार ने रोका होया उस दी ऊपर मोर लग चुकी है हुन त जी देखिए बिल्कुल ये तो बात प्रोजेक्ट जाहिर है कि रास्ता जो है वो हरियाणा सरकार ने रोका है और 13 फरवरी से पहले ही उन्होंने रास्ते रोक दिए जी तो ये बात तो ਜੋ ਜाहिर ਹੈ ਉਹ ਸਭ ਲੋਕ ਇਸ ਜਿਸ ਕੋ ਉੱਛੇ ਸੇ ਜਾਣਦੇ ਹੈ ਅਤੇ ਮਾਨਯੋਗ ਹਾਈ ਕੋਰਟ ਨੇ ਵੀ ਉਸੀ ਤਰ੍ਹਾਂ ਫੈਸਲਾ ਕੀਤਾ ਹਮ ਜੀ ਤਾਂ ਤੁਹਾਨੂੰ ਲੱਗ ਰਿਹਾ ਹੈ ਕਿ ਹੁਣ ਹਰਿਆਣਾ ਸਰਕਾਰ ਜਾਂ ਫਿਰ ਸੁਪਰੀਮ ਕੋਰਟ ਅਪਰੋਚ ਕਰੂਗੀ ਜਾਂ ਫਿਰ ਇਹ ਮੰਨੂਗੀ ਪੂਰਾ ਜੇਕਰ ਜੱਜਮੈਂਟ ਇਸ ਤਰੀਕੇ ਨਾਲ ਹੀ ਆਉਂਦੀ ਹੈ ਜੀ ਦੇਖੋ ਤੁਹਾਨੂੰ ਸਮੇਂ ਬਤਾਏਗਾ ਸਰਕਾਰ ਕੀ ਕਰੇਗੀ ਉਸ ਦੇ ਬਾਰੇ ਮੇਰੀ ਆਪਣੀ ਸਰਕਾਰੀ ਨਹੀਂ ਕਰ ਸਕਦੀ ਹੈ ਜੀ ਪਰ ਜੇਕਰ ਕਿਸਾਨ ਹੁਣ ਇਹ ਫੈਸਲਾ ਆ ਜਾਂਦੇ ਇਸ ਤਰੀਕੇ ਨਾਲ ਤੇ ਤੁਸੀਂ ਦਿੱਲੀ ਤੱਕ ਪੂਛ ਕਰੋਗੇ ਜੀ ਦੇਖੀ ਅਭੀ ਇਹ ਫੈਸਲੇ ਪੂਰਾ ਆਲੇ ਦੀਜੀਏ ਹਮ ਇਸ ਦਾ ਅਗਰ ਹਰਿਆਣਾ ਸਰਕਾਰ ਇਸ ਦਾ ਪਾਲਨ ਕਰੇਗੀ ਜਾਂ ਨਹੀਂ ਕਰੇਗੀ ਇਹ ਵੀ ਦੇਖਣਾ ਹੈ ਹਮ ਅਗਲੇ 24 ਘੰਟੇ ਮੇ ਆਪਣੇ ਦੋਨੋਂ ਫੋਰਮੋ ਕੀ ਮੀਟਿੰਗ ਬੁਲਾ ਕੇ ਅਗੇ ਦੀ ਰਣਨੀਤੀ ਬਣਾਏ ਜੀ ਜੀ ਤੇ ਇਹਦੇ ਵਿੱਚ ਉਹ ਸਵਾਲ ਇੱਕ ਹੋਰ ਵੀ ਖੜਾ ਹੋ ਰਿਹਾ ਕਿ ਜੇਕਰ ਤੁਸੀਂ ਦਿੱਲੀ ਕੂਚ ਕਰਦੇ ਹੋ ਤਾਂ ਇੱਕ ਵੱਡੇ ਕਾਫਲੇ ਦੀ ਜ਼ਰੂਰਤ ਹੈਗੀ ਤਾਂ ਜਿਹੜੇ ਬਾਕੀ ਜਿੱਥੇ ਮੈਂ ਤੁਹਾਡੇ ਤੋਂ ਬਾਹਰ ਹੈਗੇ ਆ ਯਾਨੀ ਕਿ ਐਸਕੇਐਮ ਹੋ ਗਿਆ ਤੁਸੀਂ ਉਹਨਾਂ ਨਾਲ ਲੈ ਕੇ ਚੱਲੋਗੇ ਜੀ देखिए तो ये भी बहुत आगे की बातें हैं ऐसा कोई गिनती कम होने का ऐसा कोई सवाल नहीं है आपने तेरह चौदह इक्कीस तारीख को देखा होगा लाखों की संख्या में किसानों का उद्योग था तो कम होने की संख्या का तो सवाल ही नहीं है अभी पंजाब में हरियाणा में सब जगह को लगाने का काम चल रहा है किसान वहाँ पे व्यस्त है लेकिन अभी भी हजारों ट्रैक्टर ट्रॉली दोनों मोर्चों पे खड़ी है तो अभी समय लगेगा इसको पहले पूरे फैसले को संवालने दीजिए उसके बाद ही आगे कोई टिप्पणी कर पाए ਲਗਨੀ ਦੇ ਕਿ ਕੁਝ ਮਹੀਨਿਆਂ ਦੇ ਬਾਅਦ ਹੀ ਹੁਣ ਹਰਿਆਣਾ ਦੇ ਵਿੱਚ ਇਲੈਕਸ਼ਨ ਆ ਜਾਣਾ ਹੈ ਜੀ ਸਤੰਬਰ ਅਕਤੂਬਰ ਦੇ ਵਿੱਚ ਤੇ ਹਰਿਆਣਾ ਸਰਕਾਰ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਜੇਕਰ ਉਹ ਵਿਰੋਧ ਕਰਦੀ ਹੈ ਕਿਸਾਨਾਂ ਦੇ ਦਾ ਦੇਖੀਏ ਅਭੀ ਮੈਨੇ ਜਿ세 ਕਹਾ ਜਬ ਇਹ ਹਰਿਆਣਾ ਸਰਕਾਰ ਕੀ ਜੀਪੀ ਕੇ ਹਾਲਤ ਬਹੁਤ ਪਤਲੀ ਹੈ ਹਰਿਆਣਾ ਮੇ ਲੋਕ ਸਭਾ ਚਨਾਵ ਕੇ ਅੰਦਰ ਵੀ ਉਹ ਨਤੀਜਾ ਦੇਖਨੇ ਨੂੰ ਮਿਲਿਆ ਤੇ ਉਸ ਮੇ ਉਹ ਹਾਸ ਰਹਿ ਗਏ ਹੋਰ ਅਗਰ ਕਿਸਾਨੋ ਕੀ ਬਾਤ ਤੇ ਨਹੀਂ ਸੁਣੀ ਗਈ ਤਾਂ ਮੈਨੂੰ ਲੱਗਦਾ ਹੈ ਕਿ ਨਿਸ਼ਚਿਤ ਤੌਰ ਤੇ ਉਨਕੀ ਵਿਦਾਈ ਵਿਧਾਨ ਸਭਾ ਇਲੈਕਟਰ ਨੂੰ ਤੈਅ ਜੀ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ